ਨਮਸਕਾਰ ਦੋਸਤੋ, NN Bharat news channel ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਦੋਸਤੋ, ਅੱਜ ਗੱਲ ਕਰਨ ਜਾ ਰਹੇ ਹਾਂ ਗਊ ਮਾਤਾ ਦੀ, ਜਿਸ ਨੂੰ ਸਾਡੇ ਸਾਰਿਆਂ ਵੱਲੋਂ ਹੀ ਗਊ ਮਾਤਾ ਦਾ ਯਾਨੀ ਕਿ ਆਪਣੀ ਮਾਂ ਦੇ ਬਰਾਬਰ ਦਾ ਦਰਜਾ ਦਿੱਤਾ ਹੋਇਆ ਹੈ। ਪਰ ਦੋਸਤੋ, ਇਸ ਗਊ ਮਾਤਾ ਦੇ ਦਹਾਕਿਆਂ ਤੋਂ ਇੰਨੇ ਜ਼ਿਆਦਾ ਮਾੜੇ ਹਾਲਾਤ ਹਨ ਕਿ ਇਹ ਕਰੋੜਾਂ ਅਰਬਾਂ ਧੀਆਂ ਪੁੱਤ ਹੋਣ ਦੇ ਬਾਵਜੂਦ ਵੀ ਸੜਕਾਂ ਤੇ ਹੀ ਧੱਕੇ ਖਾਂਦੀ ਪਈ ਹੈ। ਨਾ ਤਾਂ ਇਸ ਗਊ ਮਾਤਾ ਦੇ ਕੋਈ ਰਹਿਣ ਅਤੇ ਖਾਣ ਪੀਣ ਦਾ ਟਿਕਾਣਾ ਹੈ, ਬਸ ਇਹ ਤਾਂ ਆਪਣੇ ਧੀਆਂ ਪੁੱਤ ਹੋਣ ਦੇ ਬਾਵਜੂਦ ਵੀ ਸੜਕਾਂ ਤੇ ਹੀ ਰੁਲ ਰਹੀ ਹੈ। ਗਊ ਮਾਤਾ ਦੇ ਨਾਮ ਤੇ ਉਸਦੇ ਹੀ ਕਰੋੜਾਂ ਧੀਆਂ ਪੁੱਤਾਂ ਵੱਲੋਂ ਉਸਦੀ ਹੀ ਸਮੁੱਚੀ ਦੇਖਭਾਲ ਲਈ ਕਾਉ ਸੈਸ ਵੀ ਆਪਣੇ ਹੀ ਭੈਣ ਭਰਾਵਾਂ ਤੋਂ ਲਿਆ ਜਾ ਰਿਹਾ ਹੈ। ਪਰ ਹਾਲਾਤ ਇੰਨੇ ਜ਼ਿਆਦਾ ਮਾੜੇ ਹਨ ਕਿ ਜਿਸ ਗਊ ਮਾਤਾ ਦੇ ਨਾਮ ਤੋਂ ਅਸੀਂ ਕਾਉ ਸੈਸ ਲੈ ਰਹੇ ਹਾਂ ਅਤੇ ਦੇਣ ਵਾਲੇ ਦੇ ਰਹੇ ਹਾਂ, ਪਰ ਫਿਰ ਵੀ ਸਾਡੀ ਇਹ ਗਊ ਮਾਤਾ ਸੜਕਾਂ ਤੇ ਰੁਲਣ ਨੂੰ ਮਜਬੂਰ ਹੈ। ਪਰ ਉਸਦੇ ਇਹੀ ਧੀਆਂ ਪੁੱਤ ਆਪਣੇ ਜੀਵਨ ਵਿੱਚ ਖੁਸ਼ੀਆਂ ਲਿਆਉਣ ਲਈ ਦਿਨ ਰਾਤ ਕੰਮ ਕਰਦੇ ਹਨ ਅਤੇ ਚੰਗਾ ਖਾਂਦੇ ਪੀਂਦੇ ਹਨ ਅਤੇ ਚੰਗੇ ਆਲੀਸ਼ਾਨ ਘਰਾਂ ਵਿੱਚ ਵੀ ਰਹਿੰਦੇ ਹਨ। ਪਰ ਗਊ ਮਾਤਾ ਦੇ ਕਰੋੜਾਂ ਧੀਆਂ ਪੁੱਤ ਕੋਲੋਂ ਇੰਨਾ ਵੀ ਸਮਾਂ ਨਹੀਂ ਹੈ ਕਿ ਉਹ ਆਪਣੀ ਮਾਂ ਨੂੰ ਉਸਦੇ ਜਾਂ ਆਪਣੇ ਘਰ ਵਿੱਚ ਰੱਖ ਸਕਣ। ਦੋਸਤੋ, ਗਊ ਮਾਤਾ ਸੜਕਾਂ ਤੇ ਰੁਲਣ ਦੇ ਨਾਲ ਨਾਲ ਸੜਕ ਹਾਦਸਿਆਂ ਦਾ ਵੀ ਸ਼ਿਕਾਰ ਹੁੰਦੀ ਰਹਿੰਦੀ ਹੈ ਅਤੇ ਕਈ ਲੋਕ ਇਹਨਾਂ ਦੇ ਕਰਕੇ ਵੀ ਖੁਦ ਸੜਕ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਹਨ ਅਤੇ ਆਪਣੀ ਕੀਮਤੀ ਜਾਨਾਂ ਗਵਾ ਬੈਠਦੇ ਹਨ। ਪਰ ਫਿਰ ਵੀ ਕਿਸੇ ਨੂੰ ਕੋਈ ਨਸੀਹਤ ਨਹੀਂ ਆਉਂਦੀ, ਜਦੋਂ ਕਿ ਗਊਸ਼ਾਲਾਵਾਂ ਦੇ ਸਰਕਾਰੀ ਅਤੇ ਪ੍ਰਾਈਵੇਟ ਪੱਧਰ ਤੇ ਢੇਰ ਦੇ ਢੇਰ ਲੱਗੇ ਹੋਏ ਹਨ, ਪਰ ਫਿਰ ਵੀ ਵੱਡੀ ਗਿਣਤੀ ਵਿੱਚ ਗਊ ਮਾਤਾਵਾਂ ਸੜਕਾਂ ਤੇ ਹੀ ਰੁਲ ਰਹੀਆਂ ਹਨ। ਹਾਲਾਂਕਿ ਉਸਦੇ ਕਈ ਪੁੱਤਰ ਤਾਂ ਸਰਕਾਰ ਵਿੱਚ ਹਨ, ਸਰਕਾਰੀ ਅਧਿਕਾਰੀ ਹਨ, ਵੱਡੇ ਵੱਡੇ ਅਹੁਦਿਆਂ ਤੇ ਬੈਠੇ ਹਨ, ਵੱਡੇ ਵੱਡੇ ਸਰਮਾਏਦਾਰ ਹਨ, ਵੱਡੀਆਂ ਵੱਡੀਆਂ ਤਾਕਤਾਂ ਵਾਲੇ ਹਨ, ਪਰ ਉਹ ਆਪਣੀ ਮਾਂ ਦੇ ਇਸ ਹਾਲਾਤਾਂ ਲਈ ਇੱਕ ਤਰ੍ਹਾਂ ਨਾਲ ਜ਼ਿੰਮੇਵਾਰ ਹੀ ਹਨ, ਜਿਸ ਤੋਂ ਇਹ ਗੱਲ ਕਹੀ ਜਾ ਸਕਦੀ ਹੈ ਕਿ ਗੰਦੀ ਔਲਾਦ ਨਾ ਮਜ਼ਾ ਨਾ ਸਵਾਦ। ਦੋਸਤੋ, ਅੱਜ ਜਿਸ ਥਾਂ ਤੇ ਇਹ ਗਊ ਮਾਤਾ ਦੇ ਹਾਲਾਤ ਕਵਰ ਕੀਤੇ ਗਏ ਹਨ, ਇਹ ਪਟਿਆਲਾ ਦੇ ਸਨੌਰੀ ਅੱਡਾ ਦੇ ਨੇੜੇ ਹਨ, ਜਿੱਥੇ ਗਊ ਮਾਤਾਵਾਂ ਸ਼ਾਮ ਹੁੰਦੇ ਹੀ ਆਪਣੇ ਘਰਾਂ ਨੂੰ ਜਾਣ ਲਈ ਰਸਤਾ ਲੱਭ ਰਹੀਆਂ ਹੁੰਦੀਆਂ ਹਨ। ਪਰ ਹਾਲਾਤ ਇੰਨੇ ਬਦਤਰ ਹਨ ਕਿ ਉਹਨਾਂ ਲਈ ਕੋਈ ਘਰ ਹੈ ਹੀ ਨਹੀਂ, ਜਦੋਂ ਕਿ ਉਸਦੇ ਧੀਆਂ ਪੁੱਤ ਤਾਂ ਥਾਂ ਥਾਂ ਤੇ ਮੌਜੂਦ ਹਨ। ਗਊ ਮਾਤਾ ਹੋਵੇ ਜਾਂ ਸਾਡੀ ਆਪਣੀ ਜਨਮ ਦੇਣ ਵਾਲੀ ਮਾਤਾ ਹੋਵੇ, ਕਦੇ ਵੀ ਆਪਣੇ ਪੁੱਤਾਂ ਨੂੰ ਆਪਣਾ ਦੁੱਖ ਨਹੀਂ ਦੱਸਦੀ ਅਤੇ ਸਦਾ ਆਪ ਗਿੱਲੇ ਵਿੱਚ ਰਹਿ ਕੇ ਆਪਣੇ ਬੱਚਿਆਂ ਨੂੰ ਸੁੱਕੇ ਵਿੱਚ ਪਾਉਂਦੀ ਹੈ, ਜਿਸ ਦੇ ਚਲਦਿਆਂ ਸਾਡੀ ਗਊ ਮਾਤਾ ਦਾ ਵੀ ਕੁਝ ਅਜਿਹਾ ਹੀ ਸੁਭਾਅ ਹੈ, ਜਿਸ ਨੇ ਕਦੇ ਵੀ ਆਪਣੇ ਦੁੱਖ ਬਾਰੇ ਆਪਣੇ ਪੁੱਤਰਾਂ ਨੂੰ ਨਹੀਂ ਦੱਸਿਆ।
ਅਤੇ ਆਪਣੇ ਪੁੱਤਰਾਂ ਨੂੰ ਇੱਕ ਤਰ੍ਹਾਂ ਦੀ ਖੁੱਲ੍ਹ ਦਿੱਤੀ ਹੋਈ ਹੈ ਕਿ ਉਹ ਉਸ ਦੀ ਹੀ ਭਲਾਈ ਲਈ ਉਸ ਦੇ ਨਾਮ ਤੇ ਕਾਉ ਸੈਸ ਦੇ ਰੂਪ ਵਿੱਚ ਜਿੰਨੇ ਮਰਜ਼ੀ ਪੈਸੇ ਇਕੱਠੇ ਕਰ ਲਵੇ। ਹਾਲਾਂਕਿ ਵੱਡੀ ਗਿਣਤੀ ਵਿੱਚ ਪੈਸੇ ਤਾਂ ਇਕੱਠੇ ਕਰ ਲਏ ਜਾਂਦੇ ਹਨ, ਪਰ ਉਹ ਪੂਰੇ ਚੰਗੇ ਤਰੀਕੇ ਨਾਲ ਗਊ ਮਾਤਾਵਾਂ ਦੀ ਦੇਖਭਾਲ ਲਈ ਨਹੀਂ ਲਗਾਏ ਜਾਂਦੇ, ਜਿਸ ਦੇ ਚਲਦਿਆਂ ਗਊ ਮਾਤਾਵਾਂ ਦੇ ਹਾਲਾਤ ਇੰਨੇ ਮਾੜੇ ਹੋ ਗਏ ਹਨ ਕਿ ਦੇਖਣ ਵਿੱਚ ਇੰਨੀ ਸ਼ਰਮ ਆਉਂਦੀ ਹੈ ਕਿ ਸਾਡੇ ਹੋਣ ਦੇ ਬਾਵਜੂਦ ਵੀ ਗਊ ਮਾਤਾਵਾਂ ਦੀ ਹਾਲਤ ਇੰਨੀ ਮਾੜੀ ਹੈ ਕਿ ਨਾ ਤਾਂ ਉਹਨਾਂ ਨੂੰ ਰਹਿਣ ਨੂੰ, ਨਾ ਉਹਨਾਂ ਨੂੰ ਖਾਣ ਨੂੰ ਹੈ। ਜਦੋਂ ਕਿ ਕਿਸੇ ਨਾ ਕਿਸੇ ਕਾਰਨ ਇਹਨਾਂ ਦੇ ਸੱਟਾਂ ਲੱਗ ਜਾਂਦੀਆਂ ਹਨ ਤਾਂ ਇਹਨਾਂ ਦਾ ਇਲਾਜ ਕਰਨ ਵਾਲਾ ਵੀ ਛੇਤੀ ਛੇਤੀ ਕੋਈ ਨਹੀਂ ਥਿਆਉਂਦਾ ਅਤੇ ਇਹ ਆਪਣੇ ਜ਼ਖਮਾਂ ਨੂੰ ਸੜਕਾਂ ਤੇ ਖੁੱਲ੍ਹੇ ਵਿੱਚ ਲੈ ਕੇ ਮੱਖੀ ਮੱਛਰਾਂ ਆਦਿ ਦੇ ਨਾਲ ਘੁੰਮਦੀਆਂ ਰਹਿੰਦੀਆਂ ਹਨ ਅਤੇ ਕਈ ਵਾਰ ਤਾਂ ਉਹ ਜ਼ਖਮ ਇੰਨੇ ਜ਼ਿਆਦਾ ਡੂੰਘੇ ਹੋ ਜਾਂਦੇ ਹਨ ਕਿ ਉਹ ਗਊ ਮਾਤਾਵਾਂ ਦੀ ਜਾਨ ਤੱਕ ਲੈ ਲੈਂਦੇ। ਪਰ ਉਸਦੇ ਜਿਹੜੇ ਕਰੋੜਾਂ ਅਰਬਾਂ ਧੀਆਂ ਪੁੱਤ ਨੇ, ਉਹ ਇਸ ਪਾਸੇ ਭੋਰਾ ਵੀ ਧਿਆਨ ਨਹੀਂ ਦਿੰਦੇ, ਕਿਉਂਕਿ ਉਹਨਾਂ ਨੂੰ ਤਾਂ ਆਪਣੀ ਜ਼ਿੰਦਗੀ ਤੋਂ ਹੀ ਵਿਹਲ ਨਹੀਂ ਮਿਲਦੀ। ਸਾਰਾ ਦਿਨ ਗਊ ਮਾਤਾ ਦੇ ਧੀਆਂ ਪੁੱਤਾਂ ਨੇ ਕੰਮ ਕਰਕੇ ਕਮਾਉਣਾ ਹੁੰਦਾ ਹੈ, ਆਪਣੇ ਪਰਿਵਾਰ ਵੱਲ ਦੇਖਣਾ ਹੁੰਦਾ ਹੈ। ਕਿਸੇ ਨੂੰ ਆਪਣੀ ਇਸ ਮਾਂ ਦੀ ਕੋਈ ਫਿਕਰ ਜਿਹੀ ਲੱਗਦੀ ਹੀ ਨਹੀਂ। ਜਦੋਂ ਕਿ ਇਹ ਕਰੋੜਾਂ ਧੀਆਂ ਪੁੱਤ ਅਫਸਰ ਲੱਗੇ ਹੋਏ ਹਨ, ਸਰਕਾਰਾਂ ਵਿੱਚ ਹਨ, ਮੰਤਰੀ ਹਨ, ਡੀਸੀ ਹਨ, ਐਸਐਸਪੀ ਹਨ, ਐਸਡੀਐਮ ਬਣੇ ਹੋਏ ਹਨ, ਵੱਖ-ਵੱਖ ਅਹੁਦਿਆਂ ਤੇ ਮੌਜੂਦ ਹਨ, ਪਰ ਆਪਣੀ ਮਾਂ ਲਈ ਕਿਸੇ ਵੱਲ ਕੋਈ ਕਦਮ ਉਸ ਦੀ ਸੰਭਾਲ ਲਈ ਨਹੀਂ ਚੁੱਕਿਆ ਜਾ ਰਿਹਾ, ਜੋ ਕਿ ਸਾਡੇ ਸਾਰਿਆਂ ਲਈ ਹੀ ਬੜੀ ਬੇਸ਼ਰਮੀ ਦੀ ਗੱਲ ਹੈ, ਜਿਸ ਵੱਲ ਪਹਿਲ ਦੇ ਆਧਾਰ ਤੇ ਸਾਰਿਆਂ ਨੂੰ ਹੀ ਧਿਆਨ ਦੇਣਾ ਚਾਹੀਦਾ ਹੈ। ਧੰਨਵਾਦ।